ਕੀ ਹਾਲ ਨੇ ਵੀ ਸੱਜਣੋ? ਆਪਣੇ ਨਾ ਮੀਂਹ ਬਹੁਤ ਜ਼ਿਆਦਾ ਪੈ ਗਿਆ। ਦੇਖੋ, ਇਹਨਾਂ ਦਿਨਾਂ 'ਚ ਅੱਗੇ ਆਪਾਂ ਦਰਿਆਈ ਏਰੀਏ 'ਚ ਜਾਂਦੇ ਹੁੰਦੇ ਆ ਤੇ ਉੱਥੇ ਮਦਦ ਕਰੀਦੀ ਆ ਹਨਾ ਕਿਸਾਨਾਂ ਦੀ। ਤੇ ਐਤਕੀਂ ਸਾਨੂੰ ਸਾਡੀ ਆਪਦੀ ਪਨੀਰੀ ਦਾ ਫਿਕਰ ਲੱਗਾ ਪਿਆ ਵੀ ਇਹ ਬਾਜੂ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਹੁਣ ਆੜ ਚੋਂ ਪਾਣੀ ਇੱਧਰ ਆੜ ਚ ਆਈ ਜਾਂਦਾ ਵਾ ਤੇ ਇੰਜਨ ਲਾਇਆ ਹੋਇਆ ਵਾ। ਤੇ ਲਓ, ਪਨੀਰੀ ਐਨ ਭਰੀ ਪਈ ਆ। ਏਰੀਆ ਸਾਰਾ ਸਾਡਾ ਕਹਿ ਲਓ ਜਾਂ ਵੀ ਕਹਿ ਲਓ ਵੀ ਆਪਣਾ ਏਰੀਆ ਖਾਸ ਕਰਕੇ ਜ਼ਿਆਦਾ ਡੋਬਤਾ। ਪਾਸਿਓਂ ਪਾਣੀ ਬਹੁਤ ਆ ਗਿਆ ਸੀਗਾ। ਤੇ ਮੈਂ ਅੱਗੇ ਸਟੋਰੀ ਵੀ ਛੋਟੀ ਜਿਹੀ ਇੱਕ ਪਾਈ ਸੀਗੀ, ਰੀਲ ਪਾਈ ਸੀ ਕੱਲ। ਕੱਲ ਵੀ ਮੈਂ ਪਾਣੀ ਕੱਢਿਆ ਤੇ ਉਸ ਤੋਂ ਬਾਅਦ ਅੱਜ ਫੇਰ ਮੀਂਹ ਚੰਗਾ ਕੱਲ ਪੈ ਗਿਆ ਸ਼ਾਮ ਨੂੰ ਤੇ ਅੱਜ ਫੇਰ ਪਾਣੀ ਕੱਢਣ ਲੱਗ ਗਏ ਆ। ਆ ਸਾਹਮਣੇ ਚੱਲੀ ਜਾਂਦਾ ਇੰਜਨ ਛੋਟਾ ਜਿਹਾ, ਆ ਦੇਖੋ। ਕਮਾਲ ਚੀਜ਼ ਆ ਯਾਰ ਇਹ, ਆਪਣੇ ਤਾਂ ਬਹੁਤ ਫਿੱਟ ਆਈ ਆ। ਮੈਨੂੰ ਕਈ ਕੰਮਾਂ ਨੂੰ ਲੋੜ ਰਹਿੰਦੀ, ਜਿਵੇਂ ਆਪਾਂ ਪੂਲ ਚੋਂ ਪਾਣੀ ਕੱਢਣਾ, ਇੱਕ ਵੇਸਟ ਪਾਣੀ ਵਾਲਾ ਟੋਆ ਪੱਟਿਆ ਵਾ, ਆਪਣੇ ਘਰ ਦਾ ਵੇਸਟ ਪਾਣੀ ਜਾਂਦਾ ਉਹ ਕੱਢਣਾ। ਤੇ ਤਿੰਨ ਦਾ ਪੱਖਾ ਲੱਗਾ ਹੋਇਆ ਵਾ। ਲਓ, ਪੈਟਰੋਲ ਇੰਜਨ ਆ, ਤਿੰਨ ਦਾ ਪੱਖਾ, ਬਿਲਕੁਲ ਬੰਦ ਰੇਸ ਤੇ ਚੱਲੀ ਜਾਂਦਾ, ਚੋਕ ਤੇ ਕਹਿੰਦੇ ਹੁੰਦੇ ਨਾ ਚੱਲਦਾ। ਲਓ ਪਾਣੀ ਵੇਖੋ, ਤੇ ਤਿੰਨ ਦਾ ਪਾਣੀ ਜੇ ਮਾੜਾ ਜਿਹਾ ਰੇਸ ਕਰ ਲਈਏ ਫੁੱਲ ਪ੍ਰੈਸ਼ਰ ਨਾਲ ਤੇ ਸਾਡੇ ਵੱਟਾਂ ਵੁੱਟਾਂ ਕੁਛ ਨਹੀਂ ਦਿਖਦੀਆਂ, ਇੰਨਾ ਪਾਣੀ ਜ਼ਿਆਦੇ ਆ। ਇੱਥੇ ਆਪਣੇ motor ਦੇ ਦੇਖੋ ਪਾਣੀ ਕਿੱਥੋਂ ਤੱਕ, ਇੱਥੋਂ ਤੱਕ ਚੜਿਆ ਹੋਇਆ ਸੀ ਪਾਣੀ, ਪਹਿਲਾਂ ਕੱਢਿਆ ਕੁਛ ਪਾਸੇ ਨੂੰ, ਹੁਣ ਚੱਲੀ ਜਾਂਦਾ। ਪਨੀਰੀ ਦਾ ਜਿਹੜਾ ਸੀਗੀਆਂ ਵੱਟਾਂ ਵੁੱਟਾਂ ਮਜ਼ਬੂਤ ਕੀਤੀਆਂ ਤੇ ਫੇਰ ਆਪਾਂ ਆਹ ਪਾਣੀ ਕੱਢਣਾ ਹੁਣ ਸ਼ੁਰੂ ਕੀਤਾ ਵਾ। ਹੁਣ ਨਾ ਪਨੀਰੀ ਬੀਜ ਸਕਦੇ ਆ ਕਿਉਂਕਿ ਲੇਟ ਬਹੁਤ ਹੋ ਜਾਂਗੇ, ਸਾਰਾ ਏਰੀਆ ਲਾਉਣ ਵਾਲਾ ਪਿਆ। ਇਸ ਤੋਂ ਬਾਅਦ ਹਜੇ ਬਾਸਮਤੀ ਦੀ ਪਨੀਰੀ ਅੱਗੇ ਆਪਣੀ, ਉਹ ਵੀ ਡੁੱਬੀ ਪਈ ਆ। ਉਹ ਚ ਨੁਕਸਾਨ ਪਹਿਲਾਂ ਤਾਂ ਬਹੁਤ ਹੋਇਆ ਸੀ, ਮੁਰਗਾਬੀ ਨੇ ਬਹੁਤ ਖਾਧੀ ਹੋਰ ਹਨਾ, ਤੇ ਹੁਣ ਰਹਿੰਦੀ ਹੁੰਦੀ ਜਿਹੜੀ ਉਹ ਡੁੱਬ ਗਈ ਆ ਤੇ ਉਹਦੇ ਵੱਲ ਵੀ ਬਾਅਦ ਚ ਜਾਣਾ ਵਾ, ਆਹ ਨਿਬੇੜ ਕੇ। ਆਹ ਜਮਾਂ ਬੰਦ ਰੇਸ ਤੇ ਆਉਂਦਾ ਵਾ, ਦੂਰ ਫਿਰਦਾ ਹੁੰਦਾ ਪਤਾ ਹੀ ਨਹੀਂ ਲੱਗਦਾ ਚੱਲਦਾ ਕਿ ਨਹੀਂ ਚੱਲਦਾ। ਤੇ ਪਾਣੀ ਦਾ ਇੱਥੋਂ ਪਤਾ ਲੱਗਦਾ ਵੀ ਕਿੰਨਾ ਪਾਣੀ ਆਉਂਦਾ ਹੋਊਗਾ ਤੇਜ਼, ਕਿੰਨਾ ਪਾਣੀ ਖਿੱਚ ਰਿਹਾ ਹੋਊਗਾ ਇਹ। ਦੇਖੋ, ਪੂਰਾ ਤੇਜ਼ ਪਾਣੀ ਆਈ ਜਾਂਦਾ। ਇਹ ਤੋਂ ਅੰਦਾਜ਼ਾ ਹੋ ਜਾਂਦਾ ਵੀ ਇਹ ਕਿੰਨਾ ਪ੍ਰੈਸ਼ਰ ਨਾਲ ਪਾਣੀ ਖਿੱਚੀ ਜਾਂਦਾ ਹੋਊਗਾ। ਤੇ ਪਹਿਲਾਂ ਵਾਲੀ ਵੀਡੀਓ 'ਚ ਆਪਣੀ 'ਚ ਨਾ ਪੁੱਛਦੇ ਸੀਗੇ ਵੀ ਇਹ ਇੰਜਣ ਕਿੰਨੇ ਕੁ ਦਾ ਵਾ, ਕਿੱਥੋਂ ਮਿਲਦਾ ਵਾ। ਇਹ ਪੰਪ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦਾ ਵਾ, ਪਰ ਰੇਟ ਦੇ ਵਿੱਚ ਬੜੇ ਵੱਡੇ ਓਲੇ ਹੁੰਦੇ ਆ। ਵੈਸੇ ਸਹੀ ਮਾਇਨੇ 'ਚ ਇਹ ਰੇਟ ਦਸ ਹਜ਼ਾਰ ਦਾ ਪੰਪ ਆ, ਇਕੱਲਾ ਦਸ ਹਜ਼ਾਰ ਦਾ ਪੰਪ ਆ। ਬਾਕੀ ਪਾਈਪਾਂ ਵਗੈਰਾ ਤੁਹਾਨੂੰ ਅਲੱਗ ਤੋਂ ਲੈਣੀਆਂ ਪੈਣਗੀਆਂ ਹਨਾ, ਪੰਦਰਾਂ ਸੌ ਦੋ ਹਜ਼ਾਰ ਦੀਆਂ ਜੋ ਵੀ ਆਉਣਗੀਆਂ। ਵੀ ਜੇ ਇਕੱਲਾ ਪੰਪ ਤੁਸੀਂ ਲੈ ਰਹੇ ਹੋ ਤਾਂ ਦਸ ਹਜ਼ਾਰ ਦਾ ਵਾ, ਕੋਈ ਬਾਰਾਂ ਦਾ ਲਾਈ ਜਾਂਦਾ, ਕੋਈ ਪੰਦਰਾਂ ਦਾ ਵੀ ਲਾਈ ਜਾਂਦਾ ਵਾ। ਤੇ ਆਪਾਂ ਇਹ ਪੰਪ ਆਪਣੇ ਕੋਲੇ ਆਇਆ ਸੀਗਾ ਰਤਨ ਵਾਲੇ ਤੋਂ, ਕੋਟਕਪੂਰੇ ਵਾਲੇ ਤੋਂ।
ਤੇ ਉਹ ਦਸ ਹਜ਼ਾਰ ਦਾ ਲਾਉਂਦਾ ਵਾ। ਜਿਵੇਂ ਪਹਿਲਾਂ ਵੀ ਦੱਸਦੇ ਹੁੰਦੇ ਅਸੀਂ ਵੀ ਉਹਦਾ ਰੇਟ ਥੋੜ੍ਹਾ ਜੈਨੂਅਨ ਹੁੰਦਾ ਵਾ ਯਾਰ। ਤੇ ਆਪਣਾ ਸਾਰਾ ਏਰੀਆ ਹਜੇ ਛੱਬੀ ਝੋਨਾ ਹੀ ਲੱਗਣਾ ਜਾਂ ਬਾਸਮਤੀ ਲੱਗਣੀ ਸੀ, ਬਾਸਮਤੀ ਦੀ ਪਨੀਰੀ ਹੁਣ ਘਟ ਜਾਣੀ ਆ, ਛੱਬੀ ਜ਼ਿਆਦਾ ਲੱਗੂਗਾ। ਲਓ ਸਾਰਾ ਏਰੀਆ ਆਪਣਾ ਹੀ ਪਿਆ ਵਾ। ਆਹ ਦੇਖੋ ਵੀ ਆਹ ਵਾਹਣ 'ਚ ਪਾਣੀ ਨਹੀਂ ਖੜਾ ਆਪਣੇ 'ਚ। ਕਾਰਨ ਕੀ ਵੀ ਇਹ ਵਾਹਣ ਦੇ ਵਿੱਚ ਨਾ ਤਾਂ ਪਾਣੀ ਕਿਸੇ ਪਾਸਿਓਂ ਆਇਆ ਨਾ ਕੱਢਿਆ, ਆਹ ਪਾਸਿਓਂ ਪਾਣੀ ਜਿੰਨਾ ਆਇਆ ਇਹੀ ਖੜਾ ਵਾ ਆਪਣੇ ਵਾਹਣ 'ਚ। ਜੇ ਆਪਦਾ ਆਪਦਾ ਪਾਣੀ ਹਰ ਇੱਕ ਬੰਦਾ ਸਾਂਭ ਲਵੇ ਤਾਂ ਕਾਹਨੂੰ ਕੋਈ ਟੱਕਰਾਂ ਮਾਰੇ ਹਨਾ, ਫਿਰ ਸਾਰਿਆਂ ਦਾ ਇੱਕ ਸੌਖਾ ਸਰ ਜੇ ਤੇ ਸਸਤਾ ਸਰ ਜੇ। ਲਓ ਵੀ ਜੇ ਪਾਣੀ ਬਾਲਟੀਆਂ ਨਾਲ ਕੱਢਣਾ ਹੁੰਦਾ ਤਾਂ ਸਾਰੀ ਦਿਹਾੜੀ ਲੈ ਜਾਣੀ ਸੀਗੀ। ਮੈਂ ਘੰਟੇ ਕੁ ਦਾ ਕੰਮ ਲੱਗਾ ਸਾਡਾ। ਇੱਧਰ ਪਾਣੀ ਦੇਖੋ ਤੇ ਪਨੀਰੀ ਦੇਖੋ, ਲੈਵਲ ਪਾਣੀ ਦਾ ਦੇਖ ਲਓ ਵੀ ਆ ਆੜ ਤੋਂ ਵੀ ਕਿੰਨਾ ਉੱਚਾ ਵਾ। ਪਨੀਰੀ ਤਕਰੀਬਨ ਤਕਰੀਬਨ ਆਪਾਂ ਬਚਾ ਲਾਂਗੇ, ਕਾਮਯਾਬ ਹੋ ਜਾਵਾਂਗੇ ਜੇ ਰਾਤ ਨੂੰ ਰੱਬ ਨਾ ਆਇਆ। ਕੱਲ੍ਹ ਤੱਕ ਪਾਣੀ ਜਮਾਂ ਸੁੱਕ ਜੂ, ਜਿਹੜਾ ਮਾੜਾ ਮੋਟਾ ਵੀ ਵਿੱਚ ਰਹਿੰਦਾ ਵਾ। ਤੇ ਅੱਜ ਮਾਰਦੇ ਇਹਦੇ ਉੱਤੇ ਬਾਅਦ ਚ ਯੂਰੀਆ, ਹੁਣ ਇਹਦੀਆਂ ਓਕੇ ਰਿਪੋਰਟਾਂ ਹੋ ਜਾਣਗੀਆਂ। ਆਹ ਹਾਲਾਤ ਦਰਿਆਈ ਏਰੀਏ 'ਚ ਵੇਖਦੇ ਹੁੰਦੇ ਸੀ ਅੱਗੇ, ਹੋ ਜਾਂਦੇ ਸਾਡੇ, ਪਰ ਇੰਨਾ ਨਹੀਂ ਹੁੰਦਾ ਹੈਗਾ, ਯਾਨੀ ਕਿ ਵੀ ਇੱਕ ਮੀਂਹ ਪੈ ਗਿਆ ਟੈਟ ਜਿਹਾ ਤੇ ਉਦੋਂ ਬਾਅਦ ਖੜ ਜਾਂਦਾ ਕੰਮ। ਪਰ ਹੁਣ ਤਾਂ ਤਿੰਨ ਚਾਰ ਦਿਨ ਲਗਾਤਾਰ ਹੀ ਪਾ ਗਿਆ ਬਾਬਾ, ਹਨੇਰੀਆਂ ਠਾ ਗਿਆ ਕਿ। ਤੇ ਇੱਥੋਂ ਆਪਣਾ ਕੰਮ ਤਕਰੀਬਨ ਸਮਾਪਤ ਆ। ਹੁਣ ਆਪਾਂ ਜਾਵਾਂਗੇ ਅਗਲੇ ਖੱਤੇ ਤੇ, ਅਗਲੀ ਪਨੀਰੀ ਕੋਲੇ, ਉਹ ਵੀ ਬਚਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਕੁ ਬਚਦੀ ਆ। ਉਹ ਤਾਂ ਤੁਹਾਨੂੰ ਅੱਗੇ ਵੀਡੀਓ ਦਿਖਾਈਆਂ, ਜਿਵੇਂ ਮਰਗਾਬੀ ਨੇ ਤੇ ਚੂਹੇ ਨੇ ਬਹੁਤ ਖਰਾਬ ਕੀਤੀ ਉਹ, ਪਰ ਆਹ ਪਨੀਰੀ ਬਹੁਤ ਸੋਹਣੀ ਖੜੀ ਆ ਛੱਬੀ ਦੀ।